ਆਪਣੇ ਪੰਜਾਬ ਦੇ ਵਿੱਚ ਨਾ ਬਾਈ ਸ਼ਹਿਰਾਂ ਤੋਂ ਪਿੰਡਾਂ ਦੇ ਵਿੱਚ ਜਾਣ ਨੂੰ ਟੈਂਪੂ ਚੱਲਦੇ ਆ, ਕਈ ਇਹਨੂੰ ਵੀ ਆਟੋ ਵੀ ਕਹਿੰਦੇ ਆ, ਥ੍ਰੀ ਵੀਲਰ ਵੀ ਕਹਿੰਦੇ ਆ, ਪਰ ਆਹ ਬਾਈ ਨੇ ਨਾ ਤਿਆਰ ਕੀਤਾ ਬਾਈ ਉਹਦਾ ਮਾਡਲ ਹਨਾ। ਤੇ ਇਹ ਬਾਈ ਪਹਿਲਾਂ ਤਾਂ ਮੈਂ ਤਾਂ ਤੁਹਾਨੂੰ ਦੱਸ ਵੀ ਦਿੰਦਾ ਵੀ ਇਹ ਕਾਹਦਾ ਤਿਆਰ ਕੀਤਾ। ਟੀਨ ਵਾਲਾ ਬਾਈ ਪੀਪਾ ਪਿਆ, ਇਹਦਾ ਤਿਆਰ ਕੀਤਾ। ਇਹਨੂੰ ਆਪਾਂ ਸਿੱਟ ਦਿੰਦੇ ਹੁੰਦੇ ਆ ਨਾ ਆਮ, ਜਦੋਂ ਆਪਣਾ ਇਹਦਾ ਕੰਮ ਖਤਮ ਹੋ ਜਾਂਦਾ ਆਪਾਂ ਕਬਾੜ 'ਚ ਚੁਕਾ ਦਿੰਦੇ, ਇਹਦੇ ਪੈਸੇ ਮਿਲ ਜਾਂਦੇ ਆਪਾਂ ਨੂੰ ਕਬਾੜ ਦੇ ਵਿੱਚੋਂ। ਪਰ ਬਾਈ ਹੁਣੀ ਆਹ ਚੀਜ਼ਾਂ ਤਿਆਰ ਕਰ ਦਿੰਦੇ ਇਹਦੀਆਂ। ਤੇ ਬਾਈ ਇਹ ਕਿਵੇਂ ਬਾਈ ਤਿਆਰ ਕੀਤਾ, ਕਿੱਥੋਂ ਲਿਆ ਆਈਡੀਆ ਵੀ ਤਿਆਰ ਕਰਨਾ? ਲੋਕ ਟਰੈਕਟਰ ਤਿਆਰ ਕਰਦੇ ਬਥੇਰੇ ਦੇਖਿਆ ਬਾਈ।
ਇਹ ਵੀਰ ਬਸ ਇਹ ਵੀ ਜਾਣੀ ਕਿ ਬਣਾਉਣ ਦੇ ਸ਼ੌਂਕ ਦਾ ਵੀ ਇਹ ਵੀ ਇੱਕ ਤਿਆਰ ਕਰਕੇ ਰੱਖਣਾ, ਇਹ ਤਾਂ ਤਿਆਰ ਕਰਕੇ ਰੱਖਿਆ ਹੋਇਆ ਇਹ ਵੀ।
ਹਾਂਜੀ, ਵੀ ਪਹਿਲਾਂ ਆਪਾਂ ਗੱਲ ਕਲੀਅਰ ਕਰ ਦਈਏ ਵੀ ਇਹ ਤੁਸੀਂ ਜਿਹੜੇ ਚੀਜ਼ਾਂ ਤਿਆਰ ਕਰਦੇ ਹੋ ਵੇਚਦੇ ਹੋ ਜਾਂ ਊਂ ਵੈਸੇ ਸ਼ੌਂਕ ਵਾਸਤੇ?
ਨਹੀਂ, ਇਹ ਸ਼ੌਂਕ ਨੂੰ ਰੱਖੇ ਹੋਏ, ਜਾਣੀ ਕਿ ਜੇ ਤਿਆਰ ਕਰਾਉਣੀ ਕਿਸੇ ਨੇ ਉਹ ਕਰ ਦਿੰਦੇ।
ਇਕੱਲਾ ਸ਼ੌਂਕ ਹੀ ਆ ਬਾਈ, ਉਹ ਉਹ ਸੰਪਰਕ ਕਰ ਸਕਦਾ। ਜੇ ਕਿਸੇ ਨੇ ਵੀ ਬਾਹਲਾ ਜੇ ਕਹਿੰਦਾ ਵੀ ਅਸੀਂ ਤਿਆਰ ਕਰਾਉਣੀ ਹੀ ਕਰਾਉਣੀ ਹੈ ਤਾਂ ਉਹ ਕਰਾ ਵੀ ਸਕਦੇ ਹੋ। ਦੇਖੋ ਢਾਪਾ ਚੱਲਦਾ ਚੱਕ ਦਾ ਕੀਤਾ ਹੋਇਆ ਬਾਈ, ਥੱਲੇ ਤੁਸੀਂ ਆਹ ਦੇਖ ਸਕਦੇ ਹੋ ਸਲਾਂਸਰ ਵਗੈਰਾ ਜਿਹੜਾ ਆਮ ਤੁਹਾਨੂੰ ਮਿਲੂਗਾ ਨਾ ਇਹਨਾਂ ਦੇ ਵਿੱਚ। ਤੇ ਬਾਕੀ ਤੁਹਾਨੂੰ ਅੰਦਰੋਂ ਬਾਈ ਇਹਦਾ ਇੰਟੀਰੀਅਰ ਦਿਖਾ ਜ਼ੂਮ ਕਰਕੇ ਜ਼ੀਰੋ ਪੁਆਇੰਟ ਪੰਜ ਐਕਸ ਚ ਲਾ ਕੇ ਵੀ ਅੰਦਰੋਂ ਸੀਟਾਂ ਦੇ ਉੱਤੇ ਬਾਈ ਮੰਨ ਕੇ ਚਲੋ ਉਹ ਲਾਈ ਹੋਈ ਆ, ਉਹ ਆਪਾਂ ਕਹਿੰਦੇ ਗੱਦੇ ਗੁੱਦੇ ਲਾਏ ਹੋਏ ਆ ਕੁੱਲ ਮਿਲਾ ਕੇ। ਤੇ ਉਵੇਂ ਹੀ ਬਾਈ A to Z ਯਾਰ ਜਿਵੇਂ ਮਾਡਲ ਹੁੰਦਾ ਨਾ ਟੈਂਪੂ ਦਾ ਉਹ ਚੀਜ਼ ਹੀ ਬਣਾਈ ਹੋਈ ਆ। ਇੱਧਰਲੇ ਪਾਸੇ ਦੇਖ ਲਓ ਮਗਰੋਂ ਬਾਈ, ਤੇ ਬਾਈ ਨੇ ਆਪਣਾ ਗੋਤ ਵਗੈਰਾ ਲਿਖਿਆ ਹੋਇਆ, ਪਿੰਡ ਲਿਖਿਆ ਹੋਇਆ ਬਰਸ ਬਰਸਾਲਪੁਰ ਹਨਾ। ਇਹ ਮੈਂ ਤੁਹਾਨੂੰ ਦੱਸਦਾ ਬਈ ਇਹ ਆ ਜਿਹੜਾ ਪਿੰਡ ਕਿੱਥੇ ਪੈਂਦਾ ਬਾਈ? ਇਹ ਚਮਕਾਰ ਚਮਕੌਰ ਸਾਹਿਬ ਕੋਲੇ ਬਈ ਬਰਸਾਲ ਪਿੰਡ ਪੈ ਜਾਂਦਾ ਨਾ ਜੀ।
ਚਮਕੌਰ ਸਾਹਿਬ ਕੋਲ ਬਰਸਾਲਪੁਰ,
ਜ਼ਿਲ੍ਹਾ ਕਿਹੜਾ ਲੱਗਦਾ ਬਾਈ?
ਰੋਪੜ।
ਜ਼ਿਲ੍ਹਾ ਰੋਪੜ, ਜ਼ਿਲ੍ਹਾ ਰੂਪਨਗਰ ਰੋਪੜ ਲੱਗ ਜਾਂਦਾ ਇਹਨੂੰ ਜੀ। ਤੇ ਬਾਕੀ ਯਾਰ ਆਹ ਮਾਡਲ ਦੇਖੋ ਯਾਰ, ਮੈਂ ਤਾਂ ਯਾਰ ਘੈਂਟ ਗੱਲ, ਮੈਂ ਤਾਂ ਯਾਰ ਹੈਰਾਨ ਹੀ ਹੋਈ ਜਾਂਦਾ ਯਾਰ ਬੰਦੇ ਨੇ ਬਣਾਇਆ ਕਿਵੇਂ ਆ ਬਾਈ ਇਹ। ਤੇ ਯਾਰ ਬਾਈ ਬਹੁਤ ਘੈਂਟ ਕਲਾ ਯਾਰ ਤੁਹਾਡੇ ਦੇ ਵਿੱਚ ਬਾਈ, ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਾਈ ਤਿਆਰ ਕਰਦੇ ਨੂੰ ਇਹ ਚੀਜ਼ਾਂ?
ਇਹ ਵੀ ਵੀਹ ਕੁ ਸਾਲ ਹੋ ਗਏ ਜਾਣੀ ਕਿ ਤਿਆਰ ਕਰ।
ਵੀਹ ਸਾਲ ਹੋ ਗਏ। ਮੈਂ ਤੁਹਾਨੂੰ ਦੱਸਦਾ ਵੀ ਬਾਈ ਵੀ ਤਿਆਰ ਕਰਦਾ ਤੇ ਬਾਈ ਦੇ ਫਾਦਰ ਸਾਹਿਬ ਵੀ ਨਾਲ ਰਲ ਕੇ ਤਿਆਰ ਕਰਦੇ ਆ। ਤੇ ਹੈ ਸ਼ੌਂਕ ਹੀ ਹੈ, ਕੋਈ ਕਿੱਤਾ ਨਹੀਂ ਹੈਗਾ ਇਹਨਾਂ ਦਾ। ਤੇ ਬਈ ਸ਼ੌਂਕ ਦੇ ਤੌਰ ਤੇ ਜਿਵੇਂ ਆਪਾਂ ਨੂੰ ਸ਼ੌਂਕ ਹੁੰਦਾ ਅਲੱਗ-ਅਲੱਗ ਚੀਜ਼ਾਂ, ਇਹਨਾਂ ਨੂੰ ਬਾਈਆਂ ਨੂੰ ਸ਼ੌਂਕ ਆ ਇਹ ਤਿਆਰ ਕਰਨ ਦਾ ਨਾ। ਤੇ ਆਪਾਂ ਨੂੰ ਸ਼ੌਂਕ ਇਹ ਚੀਜ਼ਾਂ ਦਾ ਹੈਗਾ ਜ਼ਰੂਰ ਆ, ਪਰ ਆਪਾਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ, ਪਰ ਬਾਈ ਹੁਣੀ ਤਿਆਰ ਕਰ ਦਿੰਦੇ ਆ। ਤੇ ਜੇ ਕਿਸੇ ਨੇ ਤਿਆਰ ਕਰਾਉਣੀ ਹੈ ਤਾਂ ਕਰਾ ਸਕਦੇ ਹੋ। ਆਹ ਦੇਖੋ ਯਾਰ, ਮੈਂ ਤਾਂ ਯਾਰ ਕੋਈ ਚੀਜ਼ ਨਹੀਂ ਛੱਡੀ ਯਾਰ ਹਨਾ। ਹੋ ਸਕਦਾ ਅਸਲੀ ਚੀਜ਼ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਹੋਵੇ, ਪਰ ਇਹਦੇ ਵਿੱਚ ਇੱਕ ਦੋ ਚੀਜ਼ਾਂ ਤੁਹਾਨੂੰ ਵੱਧ ਹੀ ਮਿਲਣਗੀਆਂ। ਥੱਲਿਓਂ ਮੈਂ ਦਿਖਾ ਦੇਣਾ ਚਾਹੁੰਦਾ ਵੀ ਥੱਲੇ ਵੀ, ਥੱਲਿਓਂ ਵੀ ਦੇਖ ਸਕਦੇ ਹੋ ਤੁਸੀਂ ਨਾ। ਆ ਵੀ ਤਾਰਾਂ ਤੂਰਾਂ ਲਾਈਆਂ, ਕੋਈ ਚੱਲਦਾ ਕੀਤਾ ਇਹਦਾ ਵੀ ਲਾਈਟਾਂ ਲੂਟਾਂ?
ਲਾਈਟਾਂ ਵੀਰ ਚੱਲਦੀਆਂ ਜੀ।
ਲਾਈਟਾਂ ਚੱਲਦੀਆਂ ਕੀਤੀਆਂ ਬਈ। ਆਹ ਦੇਖੋ ਲਾਈਟਾਂ ਕੱਲੀਆਂ ਚੱਲਦੀਆਂ ਕੀਤੀਆਂ, ਪਰ ਇਹਦੇ ਵਿੱਚ ਬਾਈ ਕਹਿੰਦਾ ਵੀ ਮੋਟਰ ਮੂਟਰ ਲਾ ਕੇ ਊਂ ਵੀ ਚੱਲਦਾ ਹੋ ਚੁੱਕਾ ਨਾ ਵੇ। ਸ਼ੇਅਰ ਕਰਿਓ ਦੱਬ ਕੇ ਯਾਰ, ਘੈਂਟ ਗੱਲਬਾਤ ਆ। ਬਾਈ ਦਾ ਨੰਬਰ ਉੱਤੇ ਪਾ ਦਾਂਗੇ ਬਾਈ, ਮਾੜਾ ਨੰਬਰ ਬੋਲ ਵੀ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਹਠ ਬਿਆਲੀ ਸੱਤ ਸੌ ਚੌਂਹਠ।
ਠੀਕ ਆ, ਇਹਦੇ ਵਿੱਚ ਬਾਈ ਇਹਦੇ ਇੱਥੇ ਨੰਬਰ ਤੇ ਬਾਈ ਤੇ ਸੰਪਰਕ ਕਰ ਲਿਓ। ਧੰਨਵਾਦ।